जो रूह को बचाने वाला है। जो था, जो है, जो आने वाला है, जो रूह को बचाने वाला है, मेरा खुदा।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਬਾਰਾਂ ਅਧਿਆਇ ਉਸ ਦੀ ਛੱਤੀ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪਰ ਮੈਂ ਤੁਹਾਨੂੰ ਆਖਦਾ ਹਾਂ ਭਈ ਮਨੁੱਖ ਹਰੇਕ ਅਕਾਰਥ ਗੱਲ ਜੋ ਬੋਲਣ, ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ। ਮਨੁੱਖ ਦੇ ਪਾਪ ਦੇ ਕਾਰਨ ਉਸ ਦੇ ਦਿਲ ਵਿੱਚ ਜੋ ਬੁਰਿਆਈ ਉਸ ਦੇ ਵਿਅਰਥ ਸ਼ਬਦਾਂ ਵਿੱਚ ਪ੍ਰਗਟ ਹੁੰਦੀ ਹੈ, ਪ੍ਰਭੂ ਯੀਸ਼ੂ ਮਸੀਹ ਉਸ ਦੇ ਬਾਰੇ ਚੇਤਾਵਨੀ ਦੇ ਰਹੇ ਹਨ। ਇਸ ਸੰਸਾਰ ਵਿੱਚ ਕੋਈ ਵੀ ਅਜਿਹੀ ਚੀਜ਼ ਨਹੀਂ ਹੈ ਜਿਸ ਨੂੰ ਪਰਮੇਸ਼ਰ ਨਹੀਂ ਜਾਣਦਾ ਅਤੇ ਉਹ ਹਰ ਇੱਕ ਚੀਜ਼ 'ਤੇ ਆਪਣਾ ਧਿਆਨ ਰੱਖਦਾ ਹੈ। ਬੇਕਾਰ, ਵਿਹਲੀ, ਬੇਤੁਕੀਆਂ ਗੱਲਾਂ ਉਸ ਨੂੰ ਨਾਰਾਜ਼ ਕਰਦੀਆਂ ਹਨ ਅਤੇ ਉਹ ਕਿਸੇ ਚੰਗੇ ਕੰਮ ਦੇ ਲਈ ਨਹੀਂ ਹੁੰਦੀਆਂ ਹਨ। ਚੰਗੇ ਕੰਮਾਂ ਲਈ ਨਾ ਹੀ ਉਹ ਕਿਸੇ ਨੂੰ ਉਤਸ਼ਾਹਿਤ ਕਰਦੀਆਂ ਹਨ। ਉਹ ਮੂਰਖ ਅਤੇ ਹਾਸੋਹੀਣੇ ਸ਼ਬਦ ਹਨ ਜੋ ਪਰਮੇਸ਼ਰ ਨੂੰ, ਮਨੁੱਖਾਂ ਦੇ ਸ਼ੁੱਧ ਜ਼ਮੀਰ ਨੂੰ, ਚੰਗੇ ਸਮਾਜ ਅਤੇ ਚੰਗੇ ਪਰਿਵਾਰ ਅਤੇ ਚੰਗੀ ਸ਼ਖਸੀਅਤ ਨੂੰ ਘਿਣਾਉਣੇ ਲੱਗਦੇ ਹਨ। ਇਹ ਬੇਕਾਰ ਚੀਜ਼ਾਂ ਮਨੁੱਖ ਦੇ ਪਾਪੀ ਸੁਭਾਅ ਦੇ ਕਾਰਨ ਹਨ, ਜਿਨ੍ਹਾਂ ਦਾ ਮਨੁੱਖ ਨੂੰ ਲੇਖਾ ਦੇਣਾ ਪਵੇਗਾ। ਜਿਵੇਂ ਗੀਤਕਾਰ ਕਹਿੰਦਾ ਹੈ, ਕਿਤਾਬਾਂ ਖੋਲ੍ਹੀਆਂ ਜਾਣਗੀਆਂ। ਜਦੋਂ ਵੀ ਕੋਈ ਖਾਤਾ ਪਿਆਰੋ ਹੁੰਦਾ ਹੈ ਤਾਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਹੱਥ ਦੇ ਵਿੱਚ ਉਹ ਤੱਕੜੀ ਹੋਵੇਗੀ ਅਤੇ ਉਸ ਦੇ ਨਾਲ ਉਹ ਹਰ ਇੱਕ ਦਾ ਨਿਆਂ ਕਰੇਗਾ। ਸੱਚਮੁੱਚ ਨਿਆਂ ਦੇ ਦਿਨ ਮਨੁੱਖ ਸ਼ਰਮਿੰਦਾ ਹੋ ਜਾਵੇਗਾ, ਪਰ ਅੱਜ ਅਜਿਹੀ ਆਉਣ ਵਾਲੀ ਸਜ਼ਾ ਦੇ ਕਾਰਨ ਮਨੁੱਖ ਪਿਆਰੋ ਆਪਣੇ ਜੀਵਨ ਦੇ ਵਿੱਚ ਬਚ ਸਕਦਾ ਹੈ। ਜੋ ਕੋਈ ਵੀ ਆਪਣੇ ਪਾਪਾਂ ਦਾ ਇਕਰਾਰ ਕਰਦਾ ਹੈ, ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਮੰਨਦਾ ਹੈ, ਪ੍ਰਭੂ ਯੀਸ਼ੂ ਮਸੀਹ ਦਾ ਲਹੂ ਉਸ ਨੂੰ ਸਾਰੇ ਪਾਪਾਂ ਤੋਂ ਸ਼ੁੱਧ ਕਰ ਦਿੰਦਾ ਹੈ, ਉਸ ਨੂੰ ਪਾਪਾਂ ਦੀ ਮਾਫੀ ਅਤੇ ਮੁਕਤੀ ਮਿਲਦੀ ਹੈ। ਪਿਆਰੋ, ਕੀ ਤੁਸੀਂ ਉਸ ਨਿਆਂ ਤੋਂ ਬਚਣ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੋਗੇ? ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।
मेरा खुदा, तेरा खुदा, मेरा खुदा।